ਸਵਾਗਤ ਆ ਦੋਸਤੋ ਤੁਹਾਡਾ ਆਪਣੀ gill dary farm ਤੇ। ਸੋ ਆਪਣੇ ਤੁਹਾਨੂੰ ਪਤਾ ਹੀ ਆ, ਨਵਾਂ ਨਵਾਂ ਚੈਨਲ ਬਣਾਇਆ ਹਨਾ ਆਪਾਂ, ਸਾਥ ਦਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਜ਼ਰੂਰ ਵੀਰੇ। ਸੋ ਜਿਹੜੇ ਕਿ ਤੁਹਾਨੂੰ ਆਉਣ ਵਾਲੀਆਂ ਜਿਹੜੀਆਂ ਆਪਣੇ ਵੀਡੀਓ ਪਾਇਆ ਕਰਾਂਗੇ, ਉਹ ਤੁਹਾਨੂੰ ਲਿੰਕ ਨਾਲ ਦੀ ਨਾਲ ਮਿਲ ਜਾਇਆ ਕਰੂ। ਆਪਣੇ ਕੋਲ ਤੋਕੜ ਗੱਭਣ ਮਹੀਆਂ ਬਹੁਤ ਆਉਂਦੀਆਂ, ਸੱਜਰ ਮਹੀਆਂ ਬਹੁਤ ਆਉਂਦੀਆਂ, ਨਿੱਤ ਦੀ ਤਰ੍ਹਾਂ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਤੋਕੜ ਗੱਭਣ ਮਹਿੰ ਦਿਖਾਉਣੀ ਆ ਤੇ ਤੋਕੜ ਗੱਭਣ ਮਹਿੰ ਨਾਲ ਇਹਦੇ ਵੀਰੇ ਬੱਚਾ, ਬੱਚੇ ਸਮੇਤ ਆ ਇਹ। ਇਹ ਮਹਿੰ ਚਾਰ ਮਹੀਨੇ ਦੀ ਗੱਭਣ ਆ ਤੇ ਦਸ ਕਿਲੋ ਇਹ ਥੱਲੇ ਦੁੱਧ ਆ। ਦੋਨੇ ਟਾਈਮ ਬੱਚੇ ਤੇ ਮਿਲਦੀ ਆ, ਕੰਡੇ ਤੋਲ ਮਹਿੰ ਥੱਲੇ ਦਸ ਕਿਲੋ ਦੁੱਧ ਆ, ਚਾਰ ਮਹੀਨੇ ਦੇ ਪੂਰੇ ਗੱਭਣ ਆ। ਤੇ ਇਹਨੂੰ ਮੰਨ ਕੇ ਚਲੋ ਵੀ ਦੋਨੇ ਟਾਈਮ ਮਿਲਦੀ ਆ ਬੱਚੇ ਤੇ। ਸੋ ਜਿਹੜਾ ਇਹਦਾ ਢਾਂਚਾ ਵੀਰੇ, ਢਾਂਚਾ ਤੁਹਾਨੂੰ ਪ੍ਰੋਪਰ ਹੀ ਆਪਾਂ ਸਾਰਾ ਕੁਝ ਵੀਡੀਓ ਦੇ ਵਿੱਚ ਦਿਖਾਵਾਂਗੇ। ਐਡੀ ਕੁ ਮਹਿੰ ਆ ਇਹ ਕਿ ਕੈਮਰੇ 'ਚ ਕੈਦ ਕਰਨੀ ਔਖੀ ਹੋਈ ਪਈ ਆ। ਬਹੁਤ ਵੱਡੇ ਢਾਂਚੇ ਦੀ ਮਹਿੰ ਆ, ਜਿਹਨੂੰ ਕਹਿ ਲਈਏ ਅਸਲ ਮਹਿੰ ਆ। ਚਲੋ ਲੋਕ ਆਪਾਂ ਕਿਸੇ ਨੂੰ ਕਹਿੰਦੇ ਨਹੀਂ, ਟਾਰਗੇਟ ਨਹੀਂ ਕਰਦੇ ਨਾ ਲੋਕ ਇਹੋ ਜਿਹੀਆਂ ਮਹੀਆਂ ਹਰਿਆਣੇ ਦੀਆਂ ਕਹਿ ਕੇ, ਉਧਰੋਂ ਆਈਆਂ ਕਹਿ ਕੇ ਡੇਢ ਡੇਢ ਨੂੰ, ਇੱਕ ਸੱਠ ਸੱਠ ਨੂੰ ਹੁਣ ਵੀ ਤੋਕੜਾਂ ਗੱਭਣਾਂ ਵੇਚੀ ਜਾਂਦੇ ਆ। ਪਰ ਆਪਾਂ ਬਿਲਕੁਲ ਭਾਅ 'ਚ ਮਹਿੰ ਦੇਵਾਂਗੇ। ਸੋ ਇਹਦਾ ਜਿਹੜਾ ਮੁੱਲ ਹੋਊਗਾ ਫੋਨ ਤੇ ਹੋਊਗਾ। ਸੋ ਮਹਿੰ ਤੇ ਇੱਕ ਵਾਰੀ ਕੈਮਰਾ ਮਾਰ ਦਿਓ, ਆਸੇ ਪਾਸੇ ਸਾਰੇ ਦਿਖਾ ਦਿਓ। ਮਹਿੰ ਬਹੁਤ ਹੀ ਠੰਡੀ ਸੀਲ ਆ ਮੇਰੇ, ਬੱਚੇ ਤੇ ਮਿਲਦੀ ਦੋਨੇ ਟਾਈਮ। ਪੀੜ੍ਹੀ ਡਾਹ ਕੇ ਚਾਹੇ ਵਿਹੜੇ ਦੇ ਵਿਚਾਲੇ ਰੱਸਾ ਛੱਡ ਕੇ ਬਹਿ ਜਾਓ, ਉੱਥੇ ਵੀ ਮਹਿੰ ਖੜੂ। ਦੇਖਿਓ, ਲੇਵਾ ਦਿਖਾਇਓ ਇੱਧਰ ਜਿਹੜੇ ਕਰਕੇ। ਸੋ ਇਹਦਾ ਤੁਸੀਂ ਲੇਵਾ ਦੇਖ ਸਕਦੇ ਹੋ, ਢਾਂਚਾ ਦੇਖ ਸਕਦੇ ਹੋ। ਕੱਲੀ ਗੱਡੀ ਦੇ ਵਿੱਚ ਜਾਊਗੀ, ਛੋਟੇ ਹਾਥੀ 'ਚ ਮਹਿੰ ਜਾਣ ਵਾਲੀ ਨਹੀਂ ਹੈਗੀ ਇਹ, ਇੰਨਾ ਕਿ ਇਹਦਾ ਕੱਦ ਹੋ ਜਾਣਾ। ਪਰਲੇ ਪਾਸੇ ਦੀ ਹੋ ਗਿਆ ਸਿੰਗ ਮੂੰਹ ਹੱਥ ਦਿਖਾ ਦਿਓ ਇੱਧਰ ਦੀ। ਆਹ ਇਹਦਾ ਬੱਚਾ ਵੀਰੇ, ਚਾਰ ਮਹੀਨੇ ਦੀ ਇਹ ਗੱਭਣ ਆ ਤੇ ਦਸ ਕਿਲੋ ਦੁੱਧ ਆ। ਬਹੁਤ ਵੱਡੇ ਕੱਦ ਕਾਠ ਦੀ, ਬਹੁਤ ਹੀ ਹੈਵੀ ਬਾਡੀ weight ਦੀ। ਸਕਿਨ ਵੇਖੋ ਵੀਰੇ, ਜਮਾਂ ਪਤਲੇ ਪਿੰਡੇ ਦੀ ਮਹਿੰ ਦੇਖੋ, ਜਿੱਥੇ ਮਰਜ਼ੀ ਤੁਸੀਂ ਭਰ ਲਓ। ਸੋ ਐ ਨਹੀਂ ਕਿ ਦੁੱਪੜ ਮਹਿੰ ਇਹ, ਦੁੱਧ ਵਾਲੀਆਂ ਚੀਜ਼ਾਂ ਵੀਰੇ, ਅਸਲ ਚੀਜ਼ਾਂ ਜਿਹਨੂੰ ਕਹਿੰਦੇ ਆ ਹਨਾ, ਉਹ ਚੀਜ਼ਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਜਿਹੜਾ ਇਹਦਾ ਰੇਟ ਉਹ ਫੋਨ ਤੇ ਹੋਊਗਾ। ਜਿਸ ਵੀ ਵੀਰ ਭਰਾ ਨੇ ਲੈਣੀ ਆ, ਨਵਾਂ ਕੰਮ ਸ਼ੁਰੂ ਕੀਤਾ ਹਨਾ, ਐਡੀ ਮਹਿੰ ਲੈਣੀ ਉਹਦੇ ਲਈ ਚਲੋ ਮੁਸ਼ਕਲ ਆ ਹਨਾ। ਸੋ ਆਉਣ ਦੇ ਟਾਈਮ 'ਚ ਇਹ ਜੀ ਮਹਿੰ ਵੀਰੇ ਤਿੰਨ ਤੋਂ ਸਾਢੇ ਤਿੰਨ ਦੀ ਅਗਲਾ ਦਿੰਦਾ ਵਾ ਜਿਹਨੇ ਤਿਆਰ ਕੀਤੀ ਆ। ਹੱਕ ਵੀ ਹੈਗਾ, ਚਲੋ ਏਡੀਆਂ ਏਡੀਆਂ ਮਹੀਆਂ ਹਰੇਕ ਘਰੇ ਨਹੀਂ ਖੜੀਆਂ ਹਨਾ, ਨਾ ਜੰਮਦੀਆਂ ਵਾ। ਤੇ ਜਿਹਨੇ ਵੀ ਸ਼ੌਂਕ ਪੂਰਾ ਕਰਨਾ ਵੀ ਏਡੀ ਮਹਿੰ ਰੱਖਣੀ ਹੈ ਜਾਂ ਮੈਂ ਨਵਾਂ ਕੰਮ ਸ਼ੁਰੂ ਕੀਤਾ, ਮੇਰੇ ਘਰੇ ਵੀ ਏਡੀ ਮਹਿੰ ਹੋਵੇ ਹਨਾ, ਉਹ ਆਪਣੇ ਨਾਲ ਕੰਟੈਕਟ ਕਰਕੇ ਆਪਣੇ ਤੋਂ ਮਹਿੰ ਖਰੀਦ ਸਕਦਾ। ਸੋ ਜਿਹੜਾ ਇਹਦਾ ਮੁੱਲ ਵੀਰੇ ਫੋਨ ਤੇ ਹੋਊਗਾ, ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਚਵਾਈ ਕਰਕੇ ਮਹਿੰ ਆਪਣੇ ਤੋਂ ਖਰੀਦ ਸਕਦਾ। ਸੋ ਰਹਿਣ ਦਾ ਸਹਿਣ ਦਾ ਪ੍ਰਬੰਧ ਵੀ ਆਪਾਂ ਕਰ ਦਿਆਂਗੇ ਹਨਾ, ਉਹ ਵੀ ਕੋਈ ਦਿੱਕਤ ਨਹੀਂ ਕਿ ਦੂਰੋਂ ਵੀਰ ਨੇ ਕਿਸੇ ਨੇ ਆਉਣਾ, ਦੋ ਟਾਈਮ ਤਸੱਲੀ ਕਰਕੇ ਆਪਣੇ ਤੋਂ ਮਹਿੰ ਲੈ ਸਕਦਾ ਵਾ। ਬਹੁਤ ਵੱਡੇ ਢਾਂਚੇ ਦੀ ਮਹਿੰ ਆ, ਬਹੁਤ ਹੀ ਜ਼ਿਆਦਾ ਠੰਡੀ ਸੀਲ ਆ ਵੀਰੇ, ਐ ਨਹੀਂ ਵੀ ਇਹਨੂੰ ਪਰਵਾਹ ਲਓ, ਜਿਵੇਂ ਮਰਜ਼ੀ ਇਹਦੇ ਲੱਤਾਂ ਤੇ ਜਾਂ ਕਿਵੇਂ ਵੀ ਇਹਨੂੰ ਕਰ ਸਕਦੇ ਹੋ ਤੁਸੀਂ। ਅਸਲ ਮਹਿੰ ਆ ਵੀਰੇ, ਜਿਹਨੂੰ ਕਹਿ ਲਈਏ ਕਿਸੇ ਨੇ ਪਾਲੀ ਆ। ਏਡੀਆਂ ਏਡੀਆਂ ਮਹੀਆਂ ਪਾਲਣੀਆਂ ਵੀ ਬਹੁਤ ਔਖੀਆਂ ਹਨਾ। ਸੋ ਆਪਾਂ ਪਿਛਲੇ ਵੀਡੀਓ ਦੇ ਕਈ ਮਹੀਆਂ ਤੋਕੜਾਂ ਗੱਭਣਾਂ ਆਪਾਂ ਸੇਲ ਕਰ ਚੁੱਕੇ ਹਾਂ, ਕਿਉਂਕਿ ਆਪਾਂ ਨੂੰ ਮਾਲ ਮਿਲ ਬਹੁਤ ਰਿਹਾ ਇਸ ਟਾਈਮ। ਤੋਕੜਾਂ ਗੱਭਣਾਂ ਮਹੀਆਂ ਲੋਕ ਫੋਨ ਲਾ ਲਾ ਕੇ ਦੇ ਰਹੇ ਆਪਣਾ, ਕਿਉਂਕਿ ਗੇੜਾ ਬਹੁਤ ਹੀ ਜ਼ਿਆਦਾ ਲੰਮਾ ਵਪਾਰ ਦਾ ਕੰਮ ਕਰਕੇ। ਸੋ ਜਿਸ ਵੀ ਇੱਕ ਵੀਰ ਭਰਾ ਨੇ ਕੋਈ ਮਹਿੰ ਤੋਕੜ ਗੱਭਣ ਜਾਂ ਸੱਜਰ ਮਹਿੰ ਵੇਚਣੀ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ। ਸੋ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ, ਇਦਾਂ ਹੀ ਪਿਆਰ ਦਿੰਦੇ ਰਹੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।